ਲਾਇਸੈਂਸ ਦਿੰਦਾ ਮੈਂ ਤਾਂ ਵੀ ਚਲਾਨ ਕਰਦਾ।
ਵਿੰਡੋ ਮੈਂ ਹੈਗੀ ਆ, ਤੁਸੀਂ ਐਵੇਂ ਵੱਖਰੇ ਵੱਖਰੇ।
ਸਲੈਂਸਰ ਪਟਾਕਿਆਂ ਵਾਲਾ ਅਸੀਂ ਤੇ ਨਹੀਂ ਪਾਇਆ ਸਰ, ਉਹ ਬੈਨ ਹੈ।
ਸਾਰੇ ਡੀਲਰ ਨੇ ਪਾ ਕੇ ਦਿੱਤਾ ਨਾ।
ਫਿਰ ਚੇਂਜ ਕਿੰਨੇ ਕਰਾਉਣਾ ਜੀ?
ਤੇ ਸਰ ਜਦ ਸ਼ਾਪ ਦੇਖੋ, ਸਵੇਰੇ 9 ਵਜੇ, ਸਵੇਰੇ 9 ਵਜੇ ਤੋਂ ਲੈ ਕੇ 9 ਵਜੇ ਤੱਕ ਦੁਕਾਨ ਤੇ ਹੁੰਦਾ ਅਗਲਾ, ਠੀਕ ਹੈ ਕਿ ਨਹੀਂ?
ਕੋਈ ਨਹੀਂ ਇਸ਼ੂ, ਤੁਸੀਂ ਨਾ ਪਬਲਿਕ ਪਲੇਸ, ਤੁਸੀਂ ਪਬਲਿਕ ਪਲੇਸ ਤੇ ਇਸ਼ੂ ਨਾ ਕ੍ਰੀਏਟ ਕਰੋ, ਠੀਕ ਹੈ? ਤੁਸੀਂ ਅਸੀਂ ਆਪਣੀ ਡਿਊਟੀ ਕਰ ਰਹੇ ਹਾਂ,
ਸਰ ਜੇ ਬੋਲਣ ਦੇ ਮਾਂ ਪੁੱਤ, ਕੀ ਮਾਂ ਪੁੱਤ?
ਠੀਕ ਹੈ? ਲੈ ਜਨਾ ਪਿਆਰ ਨਾਲ ਬੋਲੋ, ਤੁਹਾਡੇ ਨਾਲ ਅਸੀਂ ਪਿਆਰ ਨਾਲ ਡੀਲ ਕਰ ਰਹੇ ਹਾਂ, ਪਿਆਰ ਨਾਲ।
ਨਹੀਂ, ਇਹ ਜੋ ਕਹਿੰਦੇ ਮਾਂ ਪੁੱਤ, ਮਾਂ ਪੁੱਤ।
ਠੀਕ ਆ ਸਰ, ਕੋਈ ਚੱਕਰ ਨਹੀਂ। ਤੁਸੀਂ ਚਲਾਨ ਕਰਤਾ ਵਾ, ਹੁਣ ਕਾਹਦੀ ਬਹਿਸ ਭਈਆ ਕਰਨੀ? ਬੈਠੋ।
ਫਿਰ ਉਹੀ ਗੱਲ ਤੁਹਾਨੂੰ ਮੈਂ ਕਹਿਣਾ, ਕਿਉਂ ਫਿਰ ਬੈਠਣਾ ਯਾਰ?
ਉਹੀ ਮੈਂ ਚੱਲਾਂ ਵਾਂ ਫਿਰ।
ਤੁਹਾਡਾ ਮੋਡੀਫਾਈਡ ਸਲੈਂਸਰ ਸੀਗਾ, ਚਲਾਨ ਕਰਤਾ ਆਪਾਂ, ਹੋਰ ਕੀ ਕੀਤਾ?
ਤੇ ਸਰ ਮੈਂ ਜਦ ਮੇਰੀ ਗੱਲ, ਤੁਹਾਡੀ ਡਿਊਟੀ, ਤੁਸੀਂ ਸੀਨੀਅਰ ਹੋ, ਠੀਕ ਆ?
ਤੁਹਾਡੀ ਡਿਊਟੀ ਹੈ ਬ੍ਰਦਰ। ਹਾਂਜੀ
ਤੁਹਾਨੂੰ ਜਦ ਮੈਂ ਲਾਇਸੈਂਸ ਦੇ ਰਿਹਾ ਵਾਂ, ਤੁਹਾਨੂੰ ਮੈਂ ਆਰਸੀ ਦਿਖਾ।
ਕਿਹਨੂੰ ਦਿੱਤਾ ਲਾਇਸੈਂਸ? ਮੈਨੂੰ ਦਿੱਤਾ
ਤੁਹਾਨੂੰ ਦਿੰਨਾ ਵੇ,
ਮੈਂ ਫੋਰ ਵੀਲਰ ਦਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਚੁੱਪ।
ਯਾਰ? ਤੁਹਾਨੂੰ ਦਿੰਦਾ ਵਾ ਉਹ।
ਤੁਹਾਨੂੰ ਮੈਂ ਲਾਇਸੈਂਸ ਦਿੰਦਾ, ਇੱਕ ਮਿੰਟ, ਆਹ ਦੇਖੋ ਮੇਰੀ ਗੱਲ।
ਉਹਨੂੰ ਪਹਿਲੇ ਪੁੱਛਿਆ, ਤੁਹਾਡੇ ਕੋਲ ਵੀਡੀਓਗ੍ਰਾਫੀ ਹੈਗੀ ਨਾ? ਦਿਖਾ ਦਿਓ ਇਹਨਾਂ ਨੂੰ ਸਾਰੀ ਵੀਡੀਓਗ੍ਰਾਫੀ।
ਮੇਰੇ ਕੋਲ ਲਾਇਸੈਂਸ ਕਿਸੇ ਨੇ ਪੁੱਛਿਆ?
ਕਿੰਨੇ ਤੁਹਾਡੇ ਕੋਲ ਲਾਇਸੈਂਸ?
ਤੁਸੀਂ ਕਹਿੰਦੇ ਹਾਰਡ ਕਾਪੀ ਚਾਹੀਦੀ, ਹਾਰਡ ਕਾਪੀ ਮੰਗਾਈ ਹੈ ਤੇ ਹੁਣ ਕਹਿੰਦੇ ਚਲਾਨ ਹੀ ਕਰਤਾ।
ਆਹ ਦੇਖੋ, ਮੈਂ ਲੈ ਕੇ ਆਈ ਹਾਂ ਸ਼ਾਪ ਤੋਂ।
ਇੱਕ ਮਿੰਟ, ਹੈਗੀ ਤੇ ਮੰਗਾਈ ਤੇ ਕਿੰਨਾ ਫਰਕ ਆ?
ਤੇ ਸਰ ਤੁਸੀਂ ਲੈ ਕੇ ਹੀ ਕਰੋਗੇ ਚਲਾਨ, ਐਦਾਂ ਥੋੜੀ ਕਰ
ਹੁਣ ਮੰਗਾਈ ਆ, ਬੰਦ ਹੋਣ ਤੋਂ ਬਾਅਦ ਮੰਗਾਈ ਇਹਨਾਂ
ਸਰ
ਦੂੰਗੇ।
ਨੇ।
ਮੇਰੀ ਜੇਬ 'ਚ ਨਹੀਂ ਹੈਗੀ।
ਤੁਸੀਂ ਹਾਰਡ ਕਾਪੀ ਫੜ ਕੇ ਚਲਾਨ ਕਰੋਗੇ।
ਤੁਸੀਂ ਬੰਦ ਹੋਣ ਤੋਂ ਬਾਅਦ, ਬੰਦ ਹੋਣ ਤੋਂ ਬਾਅਦ ਮੰਗਾ ਰਹੇ ਹੋ ਵੀਰੇ ਔਨ।
ਮੇਰੀ ਗੱਲ ਸੁਣੋ, ਮੈਂ ਸਰ ਨੂੰ ਪਤਾ ਕੀ ਕਿਹਾ ਜਿਨ੍ਹਾਂ ਨੇ ਚਲਾਨ, ਮੇਰੀ ਗੱਲ ਸੁਣੋ, ਜਿਹਨੂੰ ਮੈਂ ਸਰ ਨੂੰ ਕਿਹਾ ਨਾ, ਮੈਂ ਕਿਹਾ ਸਰ ਮੈਂ ਫੋਰ ਵੀਲਰ ਗੱਡੀ ਚਲਾਉਣਾ ਵਾ ਤੇ ਮੈਂ
ਚਲੋ ਵੀਰੇ, ਤੁਹਾਡਾ ਚਲਾਨ ਹੋ ਗਿਆ, ਠੀਕ ਹੈ? ਤੁਸੀਂ ਗੰਨਾ ਪਾਓ, ਠੀਕ ਹੈ?
ਸਰ ਨਹੀਂ,
ਵਿਗਣ ਕੀ ਪਾਉਂਦੇ ਫਿਰ
ਆਪਣਾ ਵੇ ਆਫ ਟਾਕਿੰਗ, ਆਪਣਾ
ਨਹੀਂ
ਤੁਸੀਂ ਵੀ
ਵੇ ਆਫ ਟਾਕਿੰਗ ਠੀਕ ਰੱਖੋ, ਠੀਕ ਹੈ?
ਫਿਰ ਸਾਨੂੰ ਕਾਹਤੋਂ ਕਹਿੰਦੇ ਵੀ ਇਹਨਾਂ ਦੇ ਇਹ ਹਾਲ ਆ?
ਇਹਨੂੰ ਸਰ ਬਿਠਾਇਆ, ਡਿਊਟੀ ਅਫਸਰ ਬੁਲਾਓ।
ਨਹੀਂ, ਅਸੀਂ ਆਪਣੀ ਸ਼ਾਪ ਦਾ
ਆਹੀ ਕਹਿੰਦੇ ਇਹ ਹਾਲ ਤੁਹਾਡੇ ਵੀ ਹੋਈ ਆ।
ਆਹ ਦੇਖੋ ਯਾਰ,
ਨਹੀਂ, ਅਸੀਂ ਆਪਣੀ ਸ਼ਾਪ ਤੇ ਲਿਫਾਫਾ ਛਪਵਾਉਣ ਗਏ ਆਪਣੀ ਮਾਰਕੀਟ 'ਚ।
ਫੇਰ ਖਲੋ ਜਾਓ, ਫੇਰ ਤੁਹਾਨੂੰ ਫਿਰ ਤੁਸੀਂ ਇਹ ਮਾਤਾ ਮੇਰੀ ਗੱਲ
ਭਾਜੀ, ਪਹਿਲਾਂ ਦੇਖੋ, ਮੈਂ ਮਾਤਾ ਨਹੀਂ ਕਿਸੇ ਦੀ ਹੈਗੀ, ਮੈਂ
ਸਰ ਇੱਕ ਮਿੰਟ, ਇੱਕ
10 ਮਿੰਟ ਵੇਟ ਕਰੋ।
ਤੁਹਾਡੀ ਛੋਟੀ ਭੈਣ ਆ, ਠੀਕ ਹੈ?
ਨਹੀਂ ਨਹੀਂ ਨਹੀਂ, ਹੁਣ
ਤੁਸੀਂ ਮਾਂ ਪੁੱਤਰ ਮਾਂ ਪੁੱਤਰ ਕਰਦੇ ਪਏ।
ਹੁਣ ਛੋਟੀ ਭੈਣ ਨਹੀਂ ਉਹੀ ਬੰਦੀ ਰੱਖੋ।
ਨਹੀਂ ਤੇ ਸਰ ਅਸੀਂ ਉੱਥੇ ਜਾਂਦੇ, ਇਹ ਕਹਿੰਦੇ ਇਹਨਾਂ ਦੇ ਇਹ ਹਾਲ ਆ।
ਦੇਖੋ, ਪਹਿਲੇ ਮੇਰੀ ਗੱਲ ਸੁਣੋ, ਆਪਣੀ ਮਾਰਕੀਟ ਦੇ ਵਿੱਚ
ਬ੍ਰਦਰ, ਆਪਣਾ ਵੇ ਆਫ ਟਾਕਿੰਗ ਠੀਕ ਰੱਖੋ।
ਸਰ ਇੱਕ ਮਿੰਟ
ਸਰ ਤੁਸੀਂ ਵੀ ਕਰਦੇ ਆ, ਆਪਾਂ ਇਹੀ ਕਿਹਾ ਚੱਲੇ ਆ।
ਗੱਲ ਵਧੀਆ ਕਰਾਉਣੀ, ਚੁੱਪ ਕਰਾਉਣਾ।
ਸਰ ਚਲਾਨ ਹੋ ਗਿਆ, ਹੁਣ ਕੀ ਗੱਲ, ਹੁਣ ਬਸ ਗੱਲ ਖਤਮ।
ਇਹ ਤਾਂ ਨਜਾਇਜ਼ ਤੁਸੀਂ ਕਰਦੇ ਪਏ ਆ। ਕੁੜੀਆਂ ਦਾ ਸਕੂਲ ਇਹ ਥੋੜੀ ਵੀ ਮੁੰਡਾ ਕੰਮ ਕਰਦਾ ਪਿਆ ਆਪਣੀ ਦੁਕਾਨ ਤੋਂ, ਮੁੰਡਾ
ਬੇਟਾ, ਨਹਿਰੂ ਗਾਰਡਨ ਸਕੂਲ ਦੇ ਬਾਹਰ ਨਾਕਾ ਲਾਇਆ ਤੇ ਨਾ Bullet
ਸਰ ਓਕੇ ਹੋ ਗਈ ਆ ਹੁਣ ਗੱਲ।
ਕੰਮ ਕਰਦਾ, ਮਤਲਬ ਕਿ ਮੁੰਡਿਆਂ ਦਾ ਇਹਨਾਂ ਦਾ ਨਿਕਲਣਾ ਵੀ ਮੰਨ ਲਿਆ।
ਓਏ ਯਾਰ
ਤੇ ਡਿਊਟੀ ਅਫਸਰ ਭੇਜਿਓ ਇੱਥੇ ਮਾੜਾ, ਇੱਕ ਲੇਡੀਜ਼ ਆ ਤੇ ਉਹਦਾ ਬੇਟਾ ਆ, ਉਹਦਾ ਇਸ਼ੂ ਜ਼ਿਆਦਾ ਕ੍ਰੀਏਟ ਕਰ
ਉਹ ਵਰਕਰ ਆ, ਕੋਈ ਨਹੀਂ ਇਸ਼ੂ ਕਰਦੇ ਪਏ।
ਸਰ ਮੈਂ ਡੀਸੀ ਦਫ਼ਤਰ ਹੀ ਚੱਲਾ, ਆ ਜਾਓ ਉੱਥੇ ਹੀ ਆ ਜਾਓ, ਆ ਜਾਓ ਉੱਥੇ ਡੀਸੀ ਦਫ਼ਤਰ ਆਇਓ, ਤੁਸੀਂ ਆਇਓ ਯਾਰ।
ਹਾਂ, ਅਸੀਂ ਕੋਈ ਨਹੀਂ ਕ੍ਰੀਏਟ ਕਰਦੇ ਪਏ, ਕ੍ਰੀਏਟ ਤੁਸੀਂ ਕਰਦੇ ਪਏ ਹੋ।
ਮੰਮੀ ਚੱਲੋ ਤੁਸੀਂ, ਆਇਓ ਡੀਸੀ ਦਫ਼ਤਰ ਆਇਓ, ਕੋਈ ਗੱਲ ਨਹੀਂ, ਡੀਸੀ ਦਫ਼ਤਰ ਆਇਓ।
ਹਾਂ, ਮੈਂ ਤਾਂ ਕੱਲੇ ਕੱਲੇ ਅਫਸਰਾਂ ਦੇ ਨਾਮ ਦੱਸ ਕੇ
ਇੱਧਰ ਆ, ਇੱਧਰ ਆ।
ਇੱਥੇ ਖੜੋ ਨਾ,
ਕਿਉਂ ਏਦਾਂ ਕਿ ਕੋਈ ਜ਼ਬਰਦਸਤੀ ਆ?
ਰੁਕ ਜਾਓ ਮੈਡਮ ਜੀ।
ਨਹੀਂ, ਇਹ ਕੋਈ ਜ਼ਬਰਦਸਤੀ ਆ?
ਰੁਕੋ ਫਿਰ, ਕੋਈ ਗੱਲ ਨਹੀਂ,
2 ਮਿੰਟ, ਇਹ ਕੋਈ ਜ਼ਬਰਦਸਤੀ ਆ?
ਡਿਊਟੀ ਤੇ ਵਿਘਨ ਪਾਉਣੇ।
ਇਹ ਤੁਹਾਡੀ ਮੈਂ ਤੁਹਾਡੀ ਮੈਂ ਜ਼ਬਰਦਸਤੀ ਕਰਦੀ। ਮੈਂ ਵੀ Jalandhar ਦੀ, ਮੈਂ ਵੀ ਇੱਧਰ ਗੱਲ ਸੁਣੋ 2 ਮਿੰਟ।
ਉਹ ਚੁੱਪ ਯਾਰ, ਆਹ ਕਿਹੜੀ ਗੱਲ, ਚੁੱਪ ਹੋਇਓ 2 ਮਿੰਟ ਦੇਖ ਲੈਣੇ।
ਨਹੀਂ, ਤੁਸੀਂ ਇਹ ਕੋਈ ਜ਼ਬਰਦਸਤੀ ਆ? ਮੈਂ ਵੀ Jalandhar ਦੀ ਮੌਜੂਦ, ਮੈਂ ਵੀ Jalandhar ਦੀ ਮੌਜੂਦਾ ਪ੍ਰਧਾਨ ਆ, ਠੀਕ ਆ?
ਕਰ ਲੈਣ, ਕਰ ਲੈਣ, ਕਰ ਲੈਣ ਯਾਰ, ਕਰ ਲੈਣ ਜੋ ਕਰਨੇ
ਮੈਂ ਵੀ ਪ੍ਰਧਾਨ ਆ,
ਪ੍ਰਧਾਨ ਦਾ ਮਤਲਬ ਇਹ ਥੋੜਾ
ਤੁਸੀਂ ਕਰ ਲਓ ਜੋ ਕਰਨਾ,
ਮੌਜੂਦਾ ਆ,
ਪੁਲਿਸ ਨਾਲ ਵਿਘਨ ਪਾਓਗੇ
ਕਰ ਲਓ ਜਿਹੜੀ ਵਿਗੜ ਪਾਈ
ਮੌਜੂਦਾ।
ਮੈਡਮ, ਤੁਸੀਂ ਪ੍ਰਧਾਨ ਹੋ, ਤੁਸੀਂ Police ਨਾਲ ਐਵੇਂ ਬਿਹੇਵ ਕਰੋਗੇ?
ਤੁਸੀਂ ਗੱਲ ਹੀ ਵਿਗੜ ਪਾਉਂਦੇ ਪਏ। ਹਾਂ,
ਤੁਸੀਂ ਪਾ ਲਓ ਪਰਚਾ,
ਅਸੀਂ ਔਨ ਡਿਊਟੀ ਖੜੇ ਆ।
ਨਹੀਂ, ਜੇ Police ਵਾਲੇ ਜ਼ਬਰਦਸਤੀ ਮੇਰੇ ਬੱਚਿਆਂ ਨਾਲ ਕਰਨਗੇ ਤੇ ਮੈਂ ਕਰਾਂਗੀ।
ਤੁਹਾਨੂੰ ਹੁਣ ਤੱਕ ਸਾਰੀ ਵੀਡੀਓਗ੍ਰਾਫੀ ਆ, ਤੁਹਾਨੂੰ ਕਿਸੇ ਨੇ ਮਾੜਾ ਚੰਗਾ ਬੋਲਿਆ?
ਹਾਂ, ਜੇ ਮੈਂ ਬੱਚਿਆਂ ਨਾਲ, ਜੇ ਤੁਸੀਂ ਮੇਰੇ ਬੱਚਿਆਂ ਨਾਲ ਕਰੋਗੇ, ਮੈਂ ਕਰਾਂਗੀ।
ਇਹਨੂੰ ਬਿਠਾਓ ਚੱਕ।
ਕਰਦੇ ਆ ਭਾਈ, ਮੈਂ ਕਹਿਣ ਦਾ ਡਿਆ ਜਾਣ ਦੇ।
ਤੁਸੀਂ ਬੈਠੋ ਯਾਰ, ਜਾਓ। ਮੰਗਾ ਮੰਗਾ ਯਾਰ।
ਜਿਹੜਾ Bullet ਬੰਦ ਕੀਤਾ ਇਹਨੂੰ।
ਮੈਂ ਕਹਿੰਦਾ ਪਿਆ ਜਾਂ Challan ਹੀ ਹੋ ਗਿਆ
ਜਦੋਂ Police ਤੁਹਾਡੇ ਨਾਲ ਕੋਆਪਰੇਟ ਕਰ ਰਹੀ, ਤੁਸੀਂ ਕਿਉਂ
ਸਰ, ਅਸੀਂ ਇਹੀ ਕਹੇ, ਤੁਸੀਂ ਅੱਗੋਂ ਕਹਿੰਦੇ ਇਹਨਾਂ ਦੇ ਹਾਲ ਦੇਖ ਲਓ।
ਵਾ।
ਹੁਣ ਤਾਂ ਤੁਸੀਂ ਜਾ ਕੇ ਤੂੰ ਤੂੰ ਕਰੀ ਜਾਂਦਾ ਯਾਰ।
ਭਾਈ ਯਾਰ ਛੱਡ ਯਾਰ ਭਾਈ,
ਬੋਲੋ, ਤੁਸੀਂ ਨਹੀਂ ਬੋਲੇ।
ਆ ਸਾਰੇ ਪੱਤਰਕਾਰ ਖੜੇ, ਪੁੱਛ ਲੈ ਯਾਰ।
ਸਾਰੇ ਖੜੇ ਆ, ਰਿਕਾਰਡਿੰਗ ਹੈਗੀ ਆ, ਸਾਰਾ ਕੁਝ ਰਿਕਾਰਡ ਆ ਨਾ।
ਸਾਰਾ ਕੁਝ ਰਿਕਾਰਡ ਆ, ਹੈਗੀ ਆ, ਕੋਈ ਗੱਲ ਨਹੀਂ।
ਸਰ ਕਿਹੜੀਆਂ ਗੱਲਾਂ
ਰਿਕਾਰਡ ਰੱਖੀ ਯਾਰ।
ਉਹ ਮੈਮ, ਇੱਧਰ ਲਫਾਫਾ ਫੜਾਉਣ ਆਇਆ ਅੰਦਰ ਸਾਹਮਣੇ।
ਤੇ ਮੈਂ ਇੱਧਰ ਹੀ ਆਇਆ ਵਾਂ ਤੇ ਲਫਾਫਾ ਆਇਓ ਮੇਰੇ ਨਾਲ।
ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਤਾਂ
ਫੋਨ ਲਾ ਰਿਹਾ ਦੁਕਾਨ।
ਉੱਤੇ ਮੈਨੂੰ ਪਤਾ ਰੋਕਿਆ ਤੇ ਮੈਂ ਇੱਧਰ ਦੀ ਨਿਕਲਦਾ।
ਇਲੈਕਟ੍ਰੀਕਲ ਚੱਲ ਜਾਓ ਜਿੱਥੇ ਲਫਾਫਾ ਫੜਾ ਕੇ ਆਇਆ
ਕੋਈ ਨਹੀਂ,
ਮੈਂ
ਵਾ।
ਕਰ ਲੈ ਸਰ ਨਾਲ।
ਮੈਡਮ ਨਾਲ ਛੁੱਟੀ ਹੋਈ, ਹੁਣ ਬੱਚਿਆਂ ਨੂੰ ਕੰਮ ਤਾਂ ਕਰਨਾ ਹੀ ਆ।
ਇੱਧਰੋਂ ਮੈਂ ਗਲੀ ਚੋਂ ਆਇਆ, ਮੈਂ ਕਹਿੰਦਾ ਉੱਧਰੋਂ ਵੜਿਆ, ਇੱਧਰੋਂ ਨਿਕਲਿਆ ਮੈਂ।
ਗੱਡੀ ਵੀ ਬੌਂਡ ਕਰਕੇ ਭੇਜ ਦਿੱਤੀ ਸਿਵਲ ਲਾਈਨ।
ਆ ਸਰ ਨੇ ਰੋਕਿਆ, ਸਰਦਾਰ ਜੀ ਸੀਗੇ ਉੱਥੇ, ਉਹਨਾਂ ਨੇ ਰੋਕਿਆ, ਕਹਿੰਦੇ ਸਾਈਡ ਤੇ ਰੁਕੋ।
Challan ਵੀ ਵੱਖਰਾ ਕਰ ਦਿੱਤਾ।
ਸਿਸਟਰ ਕਿੱਥੇ ਗਏ ਜਿਹੜੇ ਉੱਥੇ ਤੋਂ ਲੈਣ ਆਏ?
ਚਲ ਗਏ ਉਹ,
ਚਲੇ ਗਏ।
ਫੇਰ
ਆਰਡਰ ਹੀ ਕਹਿਤਾ।
ਹਾਂਜੀ ਹਾਂਜੀ
ਕੁੜੀਆਂ ਦੇ ਸਕੂਲ ਟਾਈਮ, ਸਕੂਲ ਟਾਈਮ।
ਉਹ ਮੈਮ, ਤੁਸੀਂ
ਇੱਕ ਮਿੰਟ ਭਾਈ,
ਮੈਡਮ, ਮੇਰੀ ਸ਼ੋਪ ਆਪਣੀ, ਮੈਡਮ, ਮੇਰੀ ਆ ਮਸਜਿਦ ਵਾਲੀ ਦੁਕਾਨ
ਮੈਂ ਤਾਂ ਇਲੈਕਟ੍ਰੀਕਲ ਪਤਾ ਕਰ ਲਓ ਜਿੱਥੇ ਲਫਾਫਾ ਛੱਡ ਕੇ ਆਏ ਆ। ਹਲੋ ਵੀਰ,
ਮੈਨੂੰ ਬੋਲਣ ਦੋ,
ਸ਼ੋਪ
ਇੱਕ ਜਣਾ ਗੱਲ,
ਚੁੱਪ ਕਰੋ।
ਸ਼ੋਪ ਇੱਥੇ।
ਇੱਕ ਜਣਾ ਗੱਲ ਕਰੋ।
ਮੇਰੀ ਗੱਲ ਸੁਣ, ਛੁੱਟੀ ਟਾਈਮ, ਕੁੜੀਆਂ ਦੇ ਸਕੂਲ ਛੁੱਟੀ ਟਾਈਮ ਹੁੰਦੀ ਹੈ ਨਾ,
ਹਾਂਜੀ ਪ੍ਰਧਾਨ ਜੀ।
ਕਿੱਥੇ ਬੇਟਾ?
ਇੱਥੇ ਆਣਾ ਅਲਾਉਡ ਨਹੀਂ ਹੈਗਾ, ਠੀਕ ਆ?
ਮੈਡਮ, ਹੁਣ ਰਾਹ ਹੀ ਇਹ ਆ, ਹੁਣ ਮਾਰਕੀਟ ਜਾਣਾ ਜੀ, ਮਾਰਕੀਟ।
ਰਾਹ ਹੀ ਹੈ ਨਾ, ਉੱਥੇ ਖੜਨਾ ਅਲਾਉਡ ਨਹੀਂ ਹੈਗਾ, ਕੁੜੀਆਂ ਦੇ ਕੋਲ ਖੜਨਾ ਅਲਾਉਡ ਨਹੀਂ ਹੈਗਾ।
ਹਾਂਜੀ ਹਾਂਜੀ ਪ੍ਰਧਾਨ ਜੀ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਇਹ ਸਕੂਲ ਆ ਭਾਈ ਸਾਹਿਬ, ਇਹ ਕੋਈ ਪਾਰਕਿੰਗ ਨਹੀਂ ਹੈਗੀ।
ਮੈਡਮ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਹੁਣ ਜੇ ਆਪਣੀ ਸ਼ੋਪ ਦਾ ਕੋਈ ਕੰਮ ਜਾਣਾ ਹੋਵੇ, ਇੱਧਰੋਂ ਹੀ ਜਾਵਾਂਗੇ ਆਪਾਂ, ਜੇ ਰੋਡ ਉੱਧਰੋਂ ਜਾਈਏ।
ਮੈਮ, ਹੁਣ ਲਾਂਘਾ ਹੀ ਇਹ ਹੋਊਗਾ ਮੈਡਮ, ਕਿੱਧਰੋਂ ਜਾਈਏ ਜੇ ਲਾਂਘਾ ਹੀ ਇਹ ਹੋਊਗਾ?
ਕੁੜੀਆਂ ਦੇ ਸਕੂਲ ਤਾਂ ਆਣਾ ਨਾ, ਛੁੱਟੀ ਟਾਈਮ ਇਹ ਅਲਾਉਡ ਨਹੀਂ ਹੈਗਾ।
ਮੈਮ, ਜੇ ਲਾਂਘਾ ਹੀ ਇਹ ਹੋਊਗਾ।
ਉਹ ਮੈਡਮ, ਜਦ ਜਾਣਾ ਰਾਹ ਹੀ ਇਹ ਆ, ਫਿਰ ਕਿੱਧਰੋਂ ਜਾਈਏ? ਤੇ ਉਹ ਰਾਹ ਵੀ ਤੇ ਇੱਧਰੋਂ ਹੀ ਜਾਣਾ, ਕੰਮ ਵੀ ਤੇ ਇੱਧਰੋਂ ਹੀ ਜਾਣਾ ਵਾ।
ਤੇ ਕਿਉਂ ਪੈ ਗਏ?
ਤੇ ਮੈਂ ਕੰਮ ਵੀ ਤੇ ਇੱਧਰੋਂ ਹੀ ਜਾਣਾ ਵਾ।
ਥੋੜਾ ਜਾਇਦਾ ਰੱਖੋ, ਆਪਣੇ ਘਰੇ ਭੈਣਾਂ ਹੈਗੀਆਂ।
ਮੈਡਮ, ਸਾਡਾ ਆਉਣਾ ਜਾਣਾ ਪਠਾਨਕੋਟ।
ਮੈਮ ਹੈਗੀਆਂ ਹੀ ਆ।
ਘਰੇ ਵੀ ਪਤਾ ਕੁੜੀ ਦੇ, ਫਿਰ ਇਹ ਗੱਲ ਆਵੇ ਤੇ ਕੁੜੀ ਦੇ ਘਰੇ ਵੀ ਪਤਾ ਮੈਡਮ।
ਮੈਂ ਪਰਸਨਲ ਲਾਈਫ ਤੇ ਨਹੀਂ ਆਉਂਦੀ, ਪਰ ਫ੍ਰੀ ਥੋੜਾ ਆ, ਉਹ ਵੀ ਛੁੱਟੀ ਟਾਈਮ ਨਹੀਂ ਆਣਾ।
ਕੋਈ ਗੱਲ ਨਹੀਂ ਮੈਡਮ, ਮੈਂ ਹੀ ਦੇਖ ਰਿਹਾ ਇੰਨੀ ਜਨਤਾ ਨਿਕਲ ਗਈ, ਤੁਹਾਨੂੰ ਉਹ ਤਾਂ ਦਿਖੀ ਨਹੀਂ।
ਓ ਯਾਰ, ਉਹ ਪੱਤਰਕਾਰ ਉਹਦੇ ਇੱਥੇ ਆਏ ਨਾ, ਉਹ ਉੱਥੇ ਆ, ਉਹਦੇ ਕੋਲ ਰਿਕਾਰਡਿੰਗ ਆ ਸਾਰੀ ਬ੍ਰਦਰ, ਆ ਰਿਕਾਰਡਿੰਗ ਦਿਖਾ ਦੀ।
ਸਰ, ਮੈਂ ਤੁਹਾਡੀ ਗੱਲ ਸਾਰੀ ਰਿਕਾਰਡਿੰਗ ਓਕੇ ਆ, ਮੈਂ ਆਪ ਬੋਲਿਆ ਵਾ, ਆਪ ਬੋਲਿਆ ਵਾ ਉਹਦੇ ਅੱਗੇ।
ਜਿਵੇਂ ਆ ਸ਼੍ਰੀਮਾਨ ਜੀ ਬੋਲੇ, ਜਿਵੇਂ ਉਹ ਬੋਲੇ, ਸਾਰਾ ਕੁਝ ਦਿਖਾ ਦਿਓ।
ਕਰ ਦੇਣਾ ਤੁਹਾਨੂੰ। ਫੇਰ ਪਾਸ ਕਾਹਤੋਂ ਕੀਤਾ ਜੇ ਕੈਂਸਲ ਹੀ ਕਰਨਾ? ਫੇਰ ਪਾਸ ਕਾਹਤੋਂ ਕੀਤਾ ਇਹ ਦੱਸੋ।
ਸਰ ਯਾਰ, ਜਦ Challan ਹੀ ਕਰ ਦਿੱਤਾ।
ਫੇਰ ਪਾਸ ਕਾ ਜਦੋਂ ਗਲਤੀ ਬਾਊ ਜੀ, ਤੁਸੀਂ ਕਾਹਤੋਂ ਕੈਂਸਲ ਕਰਨਾ?
ਗਲਤੀ ਨਹੀਂ ਕਰਨਾ, ਮੈਂ ਨਹੀਂ ਓਏ ਇੱਕ ਮਿੰਟ,
ਨੰਬਰ ਹੁੰਦੇ, ਹਾਂਜੀ, ਤੇ ਫਿਰ ਤੁਸੀਂ ਪਾਸ ਕੀਤਾ, ਫਿਰ ਕੈਂਸਲ ਹੀ ਕਾਹਤੋਂ ਕਰਨਾ?
ਮੈਂ ਤੁਹਾਡੀ ਗੱਲ,
ਜੇ ਫਿਰ ਮੇਰੀ ਗੱਲ ਸੁਣੋ, ਜੇ ਤੁਸੀਂ ਫੇਰ ਜੇ ਬੰਦ ਹੀ ਕਰਨਾ ਸੀ ਤੇ ਫਿਰ ਪਾਸ ਕਾਹਤੋਂ ਕੀਤਾ? ਪਾਸ ਹੀ ਨਾ ਕਰਦੇ, ਪਹਿਲਾਂ ਹੀ ਨਾ ਬਣਾਉਂਦੇ। ਤੁਸੀਂ ਉੱਤੋਂ ਕਹੀ ਜਾਂਦੇ ਹੁਣ ਬੰਦ ਕਰ ਦੇਣਾ ਵਾ।
ਚੁੱਪ ਕਰੋ ਯਾਰ। ਅਗਲੇ ਕਹਿੰਦੇ ਆਰਟੀਓ ਦਫ਼ਤਰ ਚੱਲ ਜਾਓ, ਆਰਟੀਓ ਦਫ਼ਤਰ।
ਮੈਂ ਨਹੀਂ ਸੁਣਦਾ।
ਆਪਾਂ ਹੁਣ ਮੇਰੀ ਗੱਲ ਸੁਣੋ, ਆਪਾਂ ਹੁਣ ਉੱਥੇ ਜਾ ਰਹੇ ਆ, ਆਪਾਂ Challan ਭੁਗਤ ਰਹੇ ਆ, ਓਕੇ।
ਸਰਕਾਰਾਂ ਆਮ ਪਬਲਿਕ ਦੀ ਵੀ ਸਰਕਾਰ ਆ।